ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਆਪਣੇ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਗਿੰਦੇ ਭਾਊ ਦੇ ਘਰੋਂ ਤੁਹਾਨੂੰ ਦੋ ਝੋਟੀਆਂ ਵਿਖਾਉਣ ਲੱਗੇ ਆ, ਜਿਨ੍ਹਾਂ ਦੇ ਵਿੱਚ ਇੱਕ ਇਹ ਵਾਲੀ ਝੋਟੀ ਤੋਕੜ ਗੱਬਣ, ਚੈੱਕ ਪਾਸ ਆ, ਕਿੰਨੇ ਚਿਰ ਦੀ ਚੈੱਕ ਪਾਸ ਆ, ਕਿੰਨਾ ਦੁੱਧ, ਉਹ ਗੱਲਾਂ ਬਾਤਾਂ ਆਪਾਂ ਪੁੱਛਦੇ ਆ। ਜਿਹੜਾ ਸੱਜਣ ਖਰੀਦਣੀ ਚਾਹਵੇ ਉਹ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ। ਬਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ, ਤੂੰ ਸੁਣਾ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਕੇ।
ਆਪਣਾ ਐਡਰੈਸ ਦੇ ਦਈਏ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਕੈਸਟਲ ਪੈਲਸ ਤਲਵੰਡੀ ਰੋਡ ਦੇ ਉੱਤੇ ਉਹਦੀ।
ਉਹਦੀ ਬੈਕ ਸਾਈਡ ਪਹਿਲਾ ਘਰ ਆਪਣਾ।
ਹਾਂ ਹਾਂ, ਪਹਿਲਾ ਆਪਣਾ ਬੈਕ ਸਾਈਡ।
ਤੇ ਮੋਬਾਈਲ ਨੰਬਰ
ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ।
ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ, ਇਹ ਤੇ ਕਰੇ ਸੰਪਰਕ ਜਿਹੜਾ ਸੱਜਣ ਇਹ ਝੋਟੀਆਂ ਖਰੀਦਣੀਆਂ ਚਾਹੁੰਦਾ।
ਹਾਂ ਹਾਂ, ਕਈ ਵਾਰੀ ਇਹ ਬੰਦ ਹੋਇਆ, ਛਿਹੱਤਰ ਅੱਠ ਉੱਨੀ ਬੱਤੀ ਜ਼ੀਰੋ ਦਸ ਤੇ ਵੀ ਲਾ ਸਕਦਾ।
ਛਿਹੱਤਰ ਅੱਠ ਉੱਨੀ ਤੇ ਬੱਤੀ ਜ਼ੀਰੋ ਦਸ ਇਹਦੇ ਤੇ ਵੀ ਲਾ ਸਕਦੇ ਆ ਸੱਜਣੋ।
ਹਾਂ ਹਾਂ, ਇਹ ਤਿੰਨਾਂ ਮਹੀਨਿਆਂ ਦੀ ਗੱਭ ਹੋ ਚੱਲੀ ਆ, ਚੌ ਚੌਥਾ ਲੱਗ ਜਾਣਾ ਇਹਨੂੰ ਇੱਕ ਦੋ ਦਿਨਾਂ ਨੂੰ।
ਤੇ ਇਹ ਕਿੰਨੇ ਚਿਰ ਦੀ ਗੱਭਣ? ਠੀਕ ਆ, ਠੀਕ ਆ।
ਤੇ
ਤਿੰਨ ਮਹੀਨਿਆਂ ਦੀ ਗੱਭਣ ਹੋ ਜਾਊਗੀ, ਚੌਥਾ ਲੱਗ ਜਾਊ।
ਹਾਂ, ਤੇ ਚੈੱਕ ਪਾਸ ਆਪਦੀ ਕਰਾ ਕੇ ਲਿਜਾਵੇ ਜਿੰਨੇ ਲਿਜਾਣੀ ਆ।
ਠੀਕ ਆ। ਤੇ ਹੁਣ ਦੁੱਧ
ਲੈ ਦੁੱਧ ਦਿੰਦੇ ਹਲੇ ਸੱਤ ਕਿਲੋ ਹੈਗਾ।
ਸੱਤ ਕਿਲੋ, ਸੂਆ ਦੂਜਾ ਤੀਜਾ, ਨਵੀਂ ਮਹੀਂ ਆ।
ਹਾਂ, ਦੋ ਟਾਈਮਾਂ ਦਾ। ਤੀਜਾ ਸੂਆ ਗਿਣ ਲੋ।
ਹਾਂ, ਸਿੰਗ ਨਿੱਕਾ, ਮਲੂਮ ਨਹੀਂ ਕਰਾਉਂਦੀ,
ਹਾਂ, ਸਿੰਘ ਨੇ ਚੋਣ ਵੀ ਪੋਲਾ ਜਮਾ ਰੂ ਵਰਗਾ।
ਮਿਲਦੀ ਵਧੀਆ।
ਮਿਲਦੀ ਪਹਾੜੇ ਤੇ।
ਓਕੇ ਆ, ਕੱਢ ਦੇ ਬਾਹਰ। ਕੱਦ ਕਾਠ ਚੰਗਾ ਸੱਜਣੋ।
ਕੱਦ ਕਾਠ ਪੂਰਾ।
ਹਾਂ, ਵੇਲ ਚੰਗੀ, ਕੱਦ ਚੰਗਾ, ਚੂਣ ਪੋਲਾ, ਸੱਤ ਦੁੱਧ।
ਇਹ ਤਾਂ ਕੱਲ ਦਾ ਇਹਨੇ ਜੀ ਜਿਹਾ ਨਹੀਂ ਲਾਇਆ ਇੰਨਾ, ਕੱਲ ਹੀ ਆਈ ਆ।
ਠੀਕ ਆ,
ਹੂੰ
ਦੇਖੋ।
ਚੋਣ ਚਾਂ ਚ ਕੋਈ ਫਾਲਟ ਨਹੀਂ, ਇੱਕ ਧਾਰ ਦਾ ਵੀ ਨਹੀਂ ਫਰਕ ਇਹ ਥਾਂ ਚ, ਨਾ ਭੂਰ ਨਾ ਛੱਟਾ।
ਠੀਕ ਆ।
ਜਿਵੇਂ ਹੋਊਗੀ ਉਵੇਂ ਹੀ ਦੱਸਾਂਗੇ ਆਪਾਂ। ਇਹਨੇ ਵੀ ਇੱਥੋਂ ਆਣ ਕੇ ਮੁੜਨਾ ਪਊਗਾ ਵੀ ਕਿਸੇ ਥਾਂ ਚ ਭੂਰ ਹੋਊਗੀ ਜਾਂ ਛੱਟਾ ਹੋਊਗਾ।
ਆ ਨਹੀਂ ਨਹੀਂ ਸਿਆਣੀ ਗੱਲ ਆ। ਬਾਕੀ ਲੇਵਾ ਭਾਂਡਾ ਵੀ ਚੰਗਾ ਮੈਂ ਥੱਲੇ ਹਜੇ।
ਹੂੰ ਹਾਂ, ਦੁੱਧ ਤਾਂ ਵਾਜੂਗੀ ਇਹ ਸਾਂਭ ਕੀਤਿਆਂ ਨਾ,
ਹਾਂ, ਚੱਲ ਇੰਨਾ ਹੀ ਦੇਈ ਜਾਏ, ਸੱਤ ਅੱਠ ਕਿਲੋ ਕਿਹੜਾ ਥੋੜਾ।
ਅੱਠ ਨੌ ਕਿਲੋ ਕਰ ਆਊਗੀ ਜਿੱਦਣ ਆ ਜੀ ਲਾ ਲਿਆ ਇਹਨੇ ਕਿਸੇ ਦੇ ਘਰੇ ਜਾ ਕੇ। ਆਪਣੇ ਤਾਂ ਆਹੀ ਕੱਲ ਆ।
ਠੀਕ। ਹਾਂ, ਰੇਟ ਇਹਦਾ
ਰੇਟ ਆਪਾਂ ਜਿੰਨੇ ਦੀ ਦੇਣੀ ਆ ਓਨਾ ਹੀ ਮੁੱਲ ਕਰਦੇ ਆ, ਸਤਾਹਠ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਤਿੰਨ ਘੱਟ ਸੱਤਰ ਦੀ, ਸਤਾਹਠ ਹਜ਼ਾਰ ਰੁਪਈਆ ਸੱਜਣੋ।
ਹਾਂ
ਬਾਕੀ ਪਿਆਰ ਮੁਹੱਬਤ ਮਾੜਾ ਮੋੜ ਛੋੜ ਛੱਪਾ ਹੋ ਜਾਊਗਾ। ਜਿਹੜਾ ਸੱਜਣ ਖਰੀਦਣੀ ਚਾਹਵੇ ਉਹ ਸੰਪਰਕ ਕਰ ਲਿਓ।
ਹਾਂਜੀ ਹਾਂ,
ਤੇ ਭਾਊ ਇੱਕ ਇਹ ਝੋਟੀ ਆ,
ਹਾਂ, ਇਹਦਾ ਉਹ ਕੱਟਾ ਅੱਗੇ ਮਹੀਨਾ ਸੂਈ ਨੂੰ ਹੋ ਗਿਆ ਇਹਨੂੰ।
ਮਹੀਨਾ ਸੂਈ ਨੂੰ ਹੋ ਗਿਆ ਉਹ ਕੱਟਾ।
ਹਾਂ, ਮਹੀਨੇ ਤੋਂ ਵੱਧ ਹੀ ਹੋ ਗਏ ਉਹਨੇ ਪੰਜ ਸੱਤ ਦਿਨ।
ਠੀਕ ਆ।
ਤੇ ਦੁੱਧ ਇਹਦੇ ਹਲੇ ਅੱਠ ਨੌ ਕਿਲੋ ਹੈਗਾ।
ਠੀਕ ਆ।
ਸੀਲ ਸੂਲ ਬਹੁਤ ਆ, ਚੋਣ ਚਾਣ ਵੀ ਬਹੁਤ ਸੋਹਣਾ।
ਠੀਕ ਆ, ਓਕੇ ਰਿਪੋਰਟ ਆ।
ਹਾਂ, ਇਹ ਆਪਾਂ ਦੇ ਦਿਆਂਗੇ ਪਝੱਤਰ ਹਜ਼ਾਰ ਦੀ।
ਪਹਿਲਣ ਝੋਟੀ ਆ, ਪਝੱਤਰ ਹਜ਼ਾਰ ਦੀ।
ਹਾਂ, ਪਹਿਲਾਂ ਝੋਟੀ ਆ। ਹਾਂ, ਕਰਾ ਦਿੰਦੇ, ਕੋਈ ਗੱਲ ਨਹੀਂ।
ਤੋਰ ਕਰਾਈਏ ਚੈੱਕ ਮਾੜੀ ਜੀ, ਖੋਲ ਖਾਂ ਕਰਾ ਦੇ। ਲੈ ਵੀ ਸੱਜਣੋ, ਪਝੱਤਰ ਹਜ਼ਾਰ ਚੋਂ ਮਾਨਤਨ, ਮਗਰ ਕੱਟਾ, ਮਹੀਨੇ ਸਵਾ ਮਹੀਨੇ ਡੇਢ ਦੀ ਲਾ ਲਓ ਭਾਵੇਂ ਸੂਈ, ਕੋਈ ਚੱਕਰ ਹੀ ਨਹੀਂ।
ਸੀਲ ਸੂਲ ਬਹੁਤ ਆ।
ਦੁੱਧ ਅੱਠ ਆ, ਸੀਲ ਸਾਊ ਆ, ਪਹਿਲਣ ਝੋਟੀ ਆ, ਲੇਵੇ ਭਾਂਡੇ ਦੀ ਸਾਫ ਸੁਥਰੀ ਆ।
ਹਾਂ,
ਦੇਖੋ
ਦੁੱਧ ਵੀ ਅੱਠ ਨੌ ਕਿਲੋ ਖੁੱਲਾ ਹੈ,
ਅੱਠ ਤੋਂ ਨੌ ਦੁੱਧ ਵੀ ਕਰਮਾਂ ਵਾਲੀ ਕੋਲੇ ਹੈਗਾ, ਕਿਉਂਕਿ ਸੂਈ ਮੈਂ ਆ, ਚੋ ਸਕਦਾ ਅਗਲਾ ਸੱਜਣ ਜਿਹੜਾ ਖਰੀਦਣੀ ਚਾਹੁੰਦਾ ਹਨਾ।
ਚੋਈ ਲੈਣੀ। ਹੂੰ।
ਤੇ ਪਝੱਤਰ ਹਜ਼ਾਰ ਇਹ ਦੋ।
ਇੱਕ ਇਹਦਾ ਹਾਂ ਪਝੱਤਰ।
ਹਾਂਜੀ,
ਇੱਕ ਉਹ ਆ ਮੱਝ ਆਪਣੇ ਕੋਲੇ, ਹਾਂ ਵਿਖਾ ਦੇ, ਉਹਦੇ ਹਲੇ ਅੱਠ ਕਿਲੋ ਦੁੱਧ ਆ।
ਓਕੇ, ਉਹ ਵੀ ਵਿਖਾ ਦਈਏ। ਉਹਦੇ ਥੱਲੇ ਅੱਠ ਕਿਲੋ ਦੁੱਧ ਆ ਸੱਜਣੋ। ਆਹ ਵੇਖੋ ਸਾਫ ਸੂਫ ਪਿੱਛੋਂ ਐਨ ਓਕੇ ਰਿਪੋਰਟ। ਤੇ ਇੱਕ ਆ ਗਈ ਆ ਬਰੀਡ ਵਾਲੀ ਹੈ।
ਹਾਂ, ਇਹ ਸੱਜਰ ਤਾਂ ਬਹੁਤ ਦੁੱਧ ਸੀ ਇਹਦੇ ਫਿਰ ਸਤਾਰਾਂ ਅਠਾਰਾਂ ਕਿਲੋ ਸੀ।
ਠੀਕ ਆ।
ਤੇ ਹੁਣ ਇਹ ਇਹਦਾ ਤਾਂ ਪਹਿਲਾਂ ਬਣੀ ਸੀ ਇਹ, ਉਹ ਰਹੀ ਨਹੀਂ। ਹੁਣ ਕੱਲ ਟੀਕਾ ਭਰਿਆ ਇਹਨੂੰ ਸਹੀ ਮੈਨੇ ਵੀ ਡਾਕਟਰ ਮਨਦੀਪ ਨੇ ਭਰਿਆ।
ਠੀਕ ਆ। ਹਾਂ,
ਤੇ ਦੁੱਧ ਹੈਗਾ ਇਹਦੇ ਥੱਲੇ ਅੱਠ ਕਿਲੋ, ਸੱਤ ਅੱਠ ਕਿਲੋ।
ਸੱਤ ਅੱਠ ਕਿਲੋ ਦੁੱਧ ਆ।
ਹਾਂ, ਦੁੱਧ ਇਹ ਦੇ ਦਾਂਗੇ, ਹਾਂ ਪਹਾੜੇ ਦੇ ਸੱਠ ਹਜ਼ਾਰ ਦੀ ਦੇ ਦਿਆਂਗੇ।
ਇਹ ਕਿੰਨੇ ਦੀ ਦੇ ਦਈਏ? ਮਿਲਦੀ ਭਾੜੇ ਤੇ ਸੱਠ ਹਜ਼ਾਰ ਦੀ ਦੇ ਦਿਆਂਗੇ ਸੱਜਣੋ।
ਹੂੰ।
ਕੱਦ ਕਾਠ ਬਹੁਤ ਆ, ਬੱਚੇ ਲੈਣ ਨੂੰ ਮੈਂ ਬਹੁਤ ਚੰਗੀ ਆ ਜੇ ਕੋਈ ਸੱਜਣ ਕੇਅਰ ਕਰੇ ਨਾ ਇਹਦੀ।
ਦੁੱਧ ਵੀ ਹੈਗਾ ਸੀ ਨੌ ਦਸ ਕਿਲੋ, ਹੁਣ ਬਣੀ ਕਰਕੇ ਘਟੀ ਆ ਡੋਕਿਆਂ ਜਿਹਾਂ 'ਚ।
ਓਕੇ ਓਕੇ ਓਕੇ, ਬਹੁਤ ਸੋਹਣਾ ਕੱਦ ਕਾਠ ਤੇ ਬੜੇ ਚੰਗੇ ਬੱਚੇ ਲਾਏ ਇਹਦੇ ਟੌਪ ਟੌਪ ਦੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਇਹ ਇਹ ਕਿੰਨੇ ਦੀ ਕਹਤੀ ਆਪਾਂ? ਸੱਠ ਦੀ।
ਇਹ ਸੱਠ ਦੀ ਦੇ ਦਿਆਂਗੇ।
ਠੀਕ ਹੈ, ਠੀਕ।